ਕੁਝ ਲਿਖਤਾਂ ਅਜਿਹੀਆਂ ਹੁੰਦੀਆਂ ਹਨ ਜੋ ਇਨਸਾਨ ਦੀ ਜ਼ਿੰਦਗੀ ਬਦਲ ਦਿੰਦੀਆਂ ਹਨ। ਇੱਕ ਇਸ ਤਰ੍ਹਾਂ ਦੀ ਹੀ ਅਣਜਾਣੀ ਲਿਖਤ ਨੇ ਮੇਰੀ ਵੀ ਜ਼ਿੰਦਗੀ ਬਦਲ ਦਿੱਤੀ ਸੀ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਮੈਨੂੰ ਨੌਕਰੀ ਤੇ ਜਾਂਦੇ ਹੋਏ ਕੁਝ ਹੀ ਮਹੀਨੇ ਹੋਏ ਸਨ ਅਤੇ ਕੁਝ ਦਿਨਾਂ ਤੋਂ ਮੇਰੇ ਨਾਲ ਬਹੁਤ ਹੀ ਅਜੀਬ ਗੱਲ ਹੋ ਰਹੀ ਸੀ। ਜਦੋਂ ਵੀ ਮੈਂ ਆਫਿਸ ਤੋਂ ਘਰ ਆਉਂਦਾ ਤਾਂ ਮੇਰੇ ਦਰਵਾਜ਼ੇ ਦੇ ਵਿੱਚ ਇੱਕ ਚਿੱਠੀ ਪਈ ਮਿਲਦੀ। ਪਹਿਲੇ ਦਿਨ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਕੋਈ ਪੋਸਟਮੈਨ ਸਿੱਟ ਗਿਆ ਹੈ। ਜਦੋਂ ਮੈਂ ਉਸ ਚਿੱਠੀ ਨੂੰ ਚੱਕ ਕੇ ਦੇਖਿਆ ਤਾਂ ਉਸ ਦੇ ਉੱਤੇ ਮੇਰਾ ਹੀ ਨਾਮ ਲਿਖਿਆ ਹੋਇਆ ਸੀ, ਪਰ ਘਰ ਦਾ ਪਤਾ ਨਹੀਂ ਲਿਖਿਆ ਹੋਇਆ ਸੀ। ਮੈਨੂੰ ਸ਼ੱਕ ਆਪਣੇ ਆਸੇ-ਪਾਸੇ ਦੀਆਂ ਕੁੜੀਆਂ ਤੇ ਹੋਇਆ ਸੀ ਕਿ ਹੋ ਸਕਦਾ ਹੈ ਕਿ ਮੇਰੇ ਪਰਸਨੈਲਿਟੀ ਤੋਂ ਇੰਪ੍ਰੈਸ ਹੋ ਕੇ ਮੇਰੇ ਪਿਆਰ ਦੇ ਵਿੱਚ ਪੈ ਕੇ ਇਹ ਚਿੱਠੀ ਕਿਸੇ ਕੁੜੀ ਨੇ ਮੈਨੂੰ ਲਿਖੀ ਹੋਵੇ। ਮੈਂ ਆਸੇ-ਪਾਸੇ ਦੇਖਿਆ ਅਤੇ ਇਹ ਚਿੱਠੀ ਚੱਕ ਕੇ ਆਪਣੀ ਜੇਬ ਵਿੱਚ ਪਾ ਲਈ ਅਤੇ ਘਰ ਦੇ ਅੰਦਰ ਚਲਾ ਗਿਆ। ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਦੇ ਵਿੱਚ ਚਲਾ ਗਿਆ ਅਤੇ ਜਲਦੀ ਨਾਲ ਉਹ ਖੱਤ ਆਪਣੀ ਜੇਬ ਵਿੱਚੋਂ ਕੱਢਿਆ ਅਤੇ ਧੜਕਦੇ ਹੋਏ ਦਿਲ ਦੇ ਨਾਲ ਪੜ੍ਹਨਾ ਸ਼ੁਰੂ ਕੀਤਾ। ਪਰ ਉਹ ਕੋਈ ਮੁਹੱਬਤ ਭਰਿਆ ਖੱਤ ਨਹੀਂ ਸੀ। ਉਸ ਉੱਤੇ ਕੁਝ ਹੀ ਲਾਈਨਾਂ ਲਿਖੀਆਂ ਹੋਈਆਂ ਸਨ ਕਿ ਰਾਤ ਦੇ ਬਾਰਾਂ ਵਜੇ ਤੁਹਾਨੂੰ ਕੁਝ ਮਿਲਣ ਵਾਲਾ ਹੈ। ਮੈਂ ਸੋਚਿਆ ਕਿ ਕਿਸੇ ਨੇ ਮੈਨੂੰ ਬੇਵਕੂਫ ਬਣਾਉਣ ਦੇ ਲਈ ਇਹ ਖੱਤ ਲਿਖਿਆ ਹੈ, ਸ਼ਾਇਦ ਇਸ ਮੁਹੱਲੇ ਦੇ ਜਵਾਕਾਂ ਦੀ ਸ਼ਰਾਰਤ ਹੈ। ਮੈਂ ਉਹ ਖੱਤ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਅਤੇ ਸੌਣ ਦੇ ਲਈ ਲੇਟ ਗਿਆ। ਪਰ ਠੀਕ ਬਾਰਾਂ ਵਜੇ ਮੇਰੇ ਘਰ ਦੇ ਦਰਵਾਜ਼ੇ ਦੀ ਬੈਲ ਵੱਜੀ। ਮੇਰੀ ਮਾਂ ਨੇ ਹੀ ਦਰਵਾਜ਼ਾ ਖੋਲ੍ਹਿਆ ਸੀ ਅਤੇ ਫਿਰ ਉਹ ਮੇਰੇ ਕਮਰੇ ਦੇ ਵਿੱਚ ਆਈ ਤੇ ਮੈਨੂੰ ਜਗਾਉਣ ਲੱਗੀ ਕਿ ਦੇਖੋ, ਤੁਹਾਡੇ ਨਾਮ ਕੋਈ ਚਿੱਠੀ ਆਈ ਹੈ। ਮੈਂ ਉੱਠ ਕੇ ਬੈਠ ਗਿਆ ਅਤੇ ਮੈਂ ਨੀਂਦ ਦੇ ਵਿੱਚ ਉਸ ਲਿਫਾਫੇ ਨੂੰ ਦੇਖਿਆ। ਮਾਂ, ਇਸ ਸਮੇਂ ਵੀ ਕੋਈ ਡਾਕ ਆਉਂਦੀ ਹੈ? ਕੌਣ ਦੇ ਗਿਆ ਹੈ ਇਹ? ਮੈਨੂੰ ਆਪਣੀ ਨੀਂਦ ਦੇ ਵਿੱਚ ਡਿਸਟਰਬ ਹੋਣਾ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਬਹੁਤ ਗੁੱਸੇ ਨਾਲ ਆਪਣੀ ਮਾਂ ਦੇ ਹੱਥ ਵਿੱਚੋਂ ਉਹ ਲਿਫਾਫਾ ਫੜਿਆ। ਮਾਂ ਕਹਿਣ ਲੱਗੀ ਕਿ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਇਹ ਜ਼ਮੀਨ ਉੱਤੇ ਪਿਆ ਹੋਇਆ ਸੀ, ਕੋਈ ਵੀ ਉੱਥੇ ਮੌਜੂਦ ਨਹੀਂ ਸੀ। ਮੈਂ ਜਲਦੀ ਦੇ ਨਾਲ ਇਹ ਖੱਤ ਖੋਲ੍ਹਿਆ। ਇਹ ਲਿਫਾਫਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਸ ਦੇ ਵਿੱਚ ਤਾਂ ਕੋਈ ਹਜ਼ਾਰਾਂ ਰੁਪਏ ਦੇ ਨੋਟ ਸਨ। ਮੈਂ ਜਲਦੀ ਨਾਲ ਚਿੱਠੀ ਨੂੰ ਉਲਟਾ ਪਲਟ ਕੇ ਦੇਖਿਆ ਤਾਂ ਉਸ ਦੇ ਵਿੱਚ ਮੇਰਾ ਹੀ ਨਾਮ ਲਿਖਿਆ ਹੋਇਆ। ਇਸ ਕਰਕੇ ਸ਼ੱਕ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਸੀ। ਮੈਂ ਤਾਂ ਖੁਸ਼ ਹੋ ਗਿਆ ਸੀ। ਜਦੋਂ ਮੈਂ ਪੈਸੇ ਗਿਣੇ ਤਾਂ ਪੂਰੇ ਪੱਚੀ ਹਜ਼ਾਰ ਰੁਪਏ ਸਨ। ਮੈਂ ਮਾਂ ਨੂੰ ਇਹੀ ਦੱਸਿਆ ਕਿ ਇਹ ਮੇਰੇ ਕਿਸੇ ਦੋਸਤ ਨੇ ਭੇਜੇ ਹਨ, ਮੇਰੇ ਤੋਂ ਉਧਾਰ ਲਏ ਸਨ। ਫਿਰ ਕੁਝ ਦਿਨਾਂ ਬਾਅਦ ਮੈਨੂੰ ਇਹ ਖਬਰ ਮਿਲੀ ਕਿ ਕੱਲ੍ਹ ਮੈਨੂੰ ਪ੍ਰਮੋਸ਼ਨ ਮਿਲ ਜਾਵੇਗੀ, ਪਰ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਹੋਸ਼ ਤਾਂ ਮੇਰੇ ਆਫਿਸ ਦੇ ਵਿੱਚ ਜਾ ਕੇ ਉੱਡ ਗਏ ਸਨ ਜਦੋਂ ਮੇਰੇ ਸੀਨੀਅਰ ਨੇ ਮੈਨੂੰ ਪ੍ਰਮੋਸ਼ਨ ਦੀ ਖੁਸ਼ਖਬਰੀ ਦਿੱਤੀ ਅਤੇ ਮੇਰੀ ਤਨਖਾਹ ਵੀ ਡਬਲ ਹੋ ਚੁੱਕੀ ਸੀ। ਪੂਰੇ ਸਟਾਫ ਨੇ ਮੈਨੂੰ ਮੁਬਾਰਕਾਂ ਦਿੱਤੀਆਂ ਸਨ, ਪਰ ਮੇਰੀ ਹਾਲਤ ਤਾਂ ਖਰਾਬ ਹੋ ਰਹੀ ਸੀ। ਇਹ ਗੱਲ ਤਾਂ ਬਹੁਤ ਅਜੀਬ ਸੀ। ਪਤਾ ਨਹੀਂ ਅੱਗੇ ਮੇਰੇ ਨਾਲ ਕੀ ਹੋਣ ਵਾਲਾ ਸੀ। ਪਤਾ ਨਹੀਂ ਇਹ ਖੱਤ ਭੇਜਣ ਵਾਲੇ ਨੂੰ ਕਿਵੇਂ ਪਤਾ ਲੱਗਦਾ ਸੀ। ਇਸ ਤੋਂ ਬਾਅਦ ਮੈਨੂੰ ਬੜੀ ਬੇਚੈਨੀ ਦੇ ਨਾਲ ਅਗਲੇ ਖੱਤ ਦਾ ਵੀ ਇੰਤਜ਼ਾਰ ਸੀ।
ਦੋ ਦਿਨਾਂ ਬਾਅਦ ਮੈਨੂੰ ਉਹ ਖੱਤ ਮਿਲਿਆ। ਮੈਂ ਬੜੀ ਜਲਦਬਾਜ਼ੀ ਦੇ ਨਾਲ ਉਹ ਖੱਤ ਚੱਕ ਕੇ ਆਪਣੀ ਜੇਬ ਦੇ ਵਿੱਚ ਪਾ ਲਿਆ ਅਤੇ ਸਿੱਧਾ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਮੈਂ ਖਾਣਾ ਵੀ ਨਹੀਂ ਖਾਧਾ ਸੀ। ਕਮਰਾ ਬੰਦ ਕਰਕੇ ਜਲਦੀ ਉਸ ਖੱਤ ਨੂੰ ਖੋਲ੍ਹਿਆ। ਇਸ ਵਾਰ ਮੈਨੂੰ ਇਹ ਕਿਹਾ ਗਿਆ ਸੀ ਕਿ ਤੁਹਾਡੀ ਮਾਂ ਤੁਹਾਡੇ ਰਿਸ਼ਤੇ ਦੇ ਲਈ ਕੱਲ੍ਹ ਕੁੜੀ ਦੇਖਣ ਜਾਵੇਗੀ। ਮੈਂ ਖੱਤ ਪੜ੍ਹ ਕੇ ਦਰਾਜ ਦੇ ਵਿੱਚ ਰੱਖ ਦਿੱਤਾ। ਕੱਪੜੇ ਬਦਲ ਕੇ ਬਾਹਰ ਆਇਆ ਤਾਂ ਮੇਰੀ ਮਾਂ ਖਾਣਾ ਟੇਬਲ ਉੱਤੇ ਰੱਖ ਰਹੀ ਸੀ। ਖਾਣਾ ਖਾਂਦੇ ਹੀ ਉਹਨਾਂ ਨੇ ਮੈਨੂੰ ਕਿਹਾ, ਮੈਂ ਤੁਹਾਡੇ ਲਈ ਲੜਕੀ ਦੇਖਣ ਜਾ ਰਹੀ। ਸੁਣਿਆ ਹੈ ਕਿ ਬਹੁਤ ਸੋਹਣੀ ਅਤੇ ਖੂਬਸੂਰਤ ਕੁੜੀ ਹੈ। ਜੇਕਰ ਕੁੜੀ ਮੈਨੂੰ ਪਸੰਦ ਆਈ ਤਾਂ ਮੈਂ ਉਸ ਨੂੰ ਪਸੰਦ ਕਰਵਾਵਾਂਗੀ ਅਤੇ ਰਿਸ਼ਤਾ ਵੀ ਪੱਕਾ ਕਰ ਆਵਾਂਗੀ। ਮੈਂ ਪਾਣੀ ਪੀ ਰਿਹਾ ਸੀ ਤੇ ਪਾਣੀ ਇੱਕਦਮ ਮੇਰੇ ਗਲੇ ਦੇ ਵਿੱਚ ਫਸ ਗਿਆ। ਮੈਨੂੰ ਖਾਂਸੀ ਆਉਣ ਲੱਗੀ। ਕੁਝ ਸਮੇਂ ਦੇ ਵਿੱਚ ਹੀ ਮੈਂ ਠੀਕ ਹੋ ਗਿਆ, ਪਰ ਮੇਰਾ ਦਿਲ ਤਾਂ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਇਹ ਕੌਣ ਸੀ ਜਿਸ ਨੂੰ ਮੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਹਰ ਇੱਕ ਹਾਦਸੇ ਦੀ ਖਬਰ ਸੀ? ਮੇਰੀ ਮਾਂ ਰਿਸ਼ਤਾ ਦੇਖਣ ਦੇ ਲਈ ਚਲੀ ਗਈ ਅਤੇ ਉਸ ਨੂੰ ਲੜਕੀ ਵੀ ਪਸੰਦ ਆ ਗਈ ਅਤੇ ਮੇਰਾ ਵਿਆਹ ਕੁਝ ਮਹੀਨਿਆਂ ਬਾਅਦ ਹੀ ਤੈਅ ਹੋ ਗਿਆ ਸੀ। ਜਿਸ ਦਿਨ ਮੇਰਾ ਰਿਸ਼ਤਾ ਪੱਕਾ ਹੋਇਆ, ਉਸ ਤੋਂ ਇੱਕ ਦਿਨ ਪਹਿਲਾਂ ਹੀ ਮਠਿਆਈ ਦਾ ਡੱਬਾ ਮੈਨੂੰ ਕਿਸੇ ਸਰਵਿਸ ਕਰਨ ਵਾਲੇ ਮੁੰਡੇ ਤੋਂ ਮਿਲਿਆ ਸੀ। ਮੈਂ ਉਸ ਨੂੰ ਪੁੱਛਿਆ ਕਿ ਇਹ ਕਿਸ ਨੇ ਭੇਜਿਆ ਹੈ, ਤਾਂ ਉਸ ਨੇ ਕਿਹਾ ਕਿ ਇਹ ਸਾਨੂੰ ਨਹੀਂ ਪਤਾ, ਸਾਨੂੰ ਬਸ ਤੁਹਾਡਾ ਐਡਰੈਸ ਦਿੱਤਾ ਗਿਆ ਸੀ। ਮੈਂ ਪੁੱਛਿਆ ਕਿ ਆਰਡਰ ਦੇਣ ਵਾਲੀ ਕੁੜੀ ਸੀ ਜਾਂ ਮੁੰਡਾ, ਤਾਂ ਉਹ ਲੜਕਾ ਮੁਸਕਰਾਇਆ ਅਤੇ ਕਹਿਣ ਲੱਗਿਆ ਕਿ ਸਾਨੂੰ ਇਹ ਦੱਸਣ ਤੋਂ ਮਨ੍ਹਾ ਕੀਤਾ ਗਿਆ ਹੈ। ਇਹ ਕਹਿ ਕੇ ਉਹ ਚਲਾ ਗਿਆ। ਉਹ ਰੁਕਿਆ ਨਹੀਂ ਸੀ। ਹੁਣ ਮੈਨੂੰ ਉਸ ਖੱਤ ਲਿਖਣ ਵਾਲੇ ਨੂੰ ਲੱਭਣ ਦੀ ਅਤੇ ਦੇਖਣ ਦੀ ਇੱਛਾ ਹੋ ਰਹੀ ਸੀ। ਕੌਣ ਹੈ ਜੋ ਮੇਰੇ ਆਉਣ ਵਾਲੇ ਹਰ ਪਲ ਦੀ ਖਬਰ ਰੱਖਦਾ ਹੈ? ਮੇਰਾ ਰਿਸ਼ਤਾ ਬਾਅਦ ਦੇ ਵਿੱਚ ਤੈਅ ਹੋਇਆ ਤੇ ਖੱਤ ਵਾਲੇ ਨੇ ਮਠਿਆਈ ਮੈਨੂੰ ਪਹਿਲਾਂ ਭੇਜ ਦਿੱਤੀ ਸੀ। ਹੁਣ ਤਾਂ ਮੇਰੀ ਹੈਰਾਨੀ ਹੋਰ ਵੀ ਵਧਣ ਲੱਗੀ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇਹ ਜਾਣ ਸਕਾਂ ਕਿ ਮੈਨੂੰ ਇਹ ਖੱਤ ਕੌਣ ਭੇਜਦਾ ਹੈ, ਪਰ ਮੇਰੀ ਹਰ ਕੋਸ਼ਿਸ਼ ਨਾਕਾਮ ਹੋ ਰਹੀ ਸੀ। ਇੱਕ ਦਿਨ ਮੇਰੇ ਸਿਰ ਦੇ ਵਿੱਚ ਤੇਜ਼ ਦਰਦ ਸੀ ਤਾਂ ਮੈਂ ਆਪਣੇ ਆਫਿਸ ਤੋਂ ਛੁੱਟੀ ਕਰ ਲਈ ਸੀ ਅਤੇ ਘਰ ਆ ਗਿਆ। ਘਰ ਆਇਆ ਤਾਂ ਦਰਵਾਜ਼ੇ ਉੱਤੇ ਅੱਜ ਫਿਰ ਇੱਕ ਹੋਰ ਖੱਤ ਪਿਆ ਸੀ। ਮੈਂ ਉਹ ਖੱਤ ਚੱਕਿਆ ਅਤੇ ਅੰਦਰ ਕਮਰੇ ਦੇ ਵਿੱਚ ਆ ਕੇ ਦੇਖਿਆ। ਇਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਕੱਲ੍ਹ ਤੁਹਾਨੂੰ ਬੁਖਾਰ ਹੋ ਜਾਵੇਗਾ ਅਤੇ ਅਗਲੇ ਦਿਨ ਇਸ ਤਰ੍ਹਾਂ ਹੀ ਹੋਇਆ। ਸਵੇਰੇ ਜਦੋਂ ਮੈਂ ਉੱਠਿਆ ਤਾਂ ਬੁਖਾਰ ਦੇ ਨਾਲ ਮੈਂ ਤਪ ਰਿਹਾ ਸੀ। ਹੁਣ ਤਾਂ ਮੈਨੂੰ ਇਸ ਖੱਤ ਵਾਲੇ ਤੋਂ ਵੀ ਡਰ ਲੱਗਣ ਲੱਗਿਆ ਸੀ। ਹੁਣ ਮੈਂ ਥੋੜ੍ਹਾ ਸਾਵਧਾਨ ਵੀ ਰਹਿਣ ਲੱਗਾ। ਹਰ ਵਕਤ ਇਹ ਖੱਤ ਵਾਲਾ ਮੇਰੇ ਦਿਮਾਗ ਦੇ ਵਿੱਚ ਘੁੰਮਣ ਲੱਗਿਆ ਸੀ। ਹੁਣ ਤੱਕ ਉਸ ਦੀ ਹਰ ਇੱਕ ਲਿਖਤ ਮੇਰੇ ਉੱਤੇ ਸੱਚ ਸਾਬਿਤ ਹੋ ਰਹੀ ਸੀ, ਪਰ ਉਸ ਦੇ ਅਗਲੇ ਖੱਤ ਨੇ ਤਾਂ ਮੈਨੂੰ ਡਰਾ ਕੇ ਰੱਖ ਦਿੱਤਾ ਸੀ, ਕਿਉਂਕਿ ਇਸ ਵਾਰ ਖੱਤ ਦੇ ਵਿੱਚ ਲਿਖਿਆ ਸੀ ਕਿ ਕੀ ਰਾਤ ਨੂੰ ਬਾਰਾਂ ਵਜੇ ਤੁਹਾਡੇ ਇੱਕ ਬੇਟੀ ਪੈਦਾ ਹੋਵੇਗੀ ਅਤੇ ਤੁਹਾਨੂੰ ਮਿਲ ਜਾਵੇਗੀ। ਮੇਰਾ ਦਿਮਾਗ ਤਾਂ ਘੁੰਮ ਕੇ ਰਹਿ ਗਿਆ ਸੀ। ਇਹ ਕਿਸ ਤਰ੍ਹਾਂ ਹੋ ਸਕਦਾ ਸੀ? ਮੇਰਾ ਤਾਂ ਅਜੇ ਵਿਆਹ ਵੀ ਨਹੀਂ ਹੋਇਆ, ਫਿਰ ਭਲਾ ਮੇਰੀ ਬੇਟੀ ਕਿਵੇਂ ਪੈਦਾ ਹੋ ਸਕਦੀ ਸੀ?
ਰਾਤ ਦੇ ਬਾਰਾਂ ਵਜੇ ਤੱਕ ਦਾ ਸਮਾਂ ਮੈਂ ਬਹੁਤ ਹੀ ਮੁਸ਼ਕਲ ਦੇ ਨਾਲ ਲਿਆਂਦਾ ਸੀ। ਉਸ ਖੱਤ ਵਾਲੇ ਦੀਆਂ ਸਾਰੀਆਂ ਗੱਲਾਂ ਸੱਚ ਸਾਬਤ ਹੋਈਆਂ ਸਨ ਅਤੇ ਮੈਨੂੰ ਹੁਣ ਵੀ ਪੂਰਾ ਵਿਸ਼ਵਾਸ ਸੀ ਕਿ ਰਾਤ ਦੇ ਬਾਰਾਂ ਵਜੇ ਕੁਝ ਨਾ ਕੁਝ ਜ਼ਰੂਰ ਗਲਤ ਹੋਣ ਵਾਲਾ ਹੈ। ਹੁਣ ਜਦੋਂ ਹੀ ਰਾਤ ਦੇ ਬਾਰਾਂ ਵੱਜੇ ਤਾਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਮੈਂ ਜਲਦੀ ਨਾਲ ਦਰਵਾਜ਼ੇ ਦੇ ਵੱਲ ਭੱਜਿਆ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਮੈਂ ਦੇਖਿਆ ਕਿ ਇੱਕ ਛੋਟੇ ਜਿਹੇ ਕੱਪੜੇ ਉੱਤੇ ਇੱਕ ਬੱਚਾ ਪਾਇਆ ਹੋਇਆ ਸੀ ਅਤੇ ਉਹ ਰੋ ਰਿਹਾ ਸੀ। ਬੱਚਾ ਪਿੰਕ ਰੰਗ ਦੇ ਕੰਬਲ ਦੇ ਵਿੱਚ ਲਪੇਟਿਆ ਹੋਇਆ ਸੀ। ਮੇਰਾ ਦਿਲ ਉਸ ਸਮੇਂ ਜ਼ੋਰ ਦੇ ਨਾਲ ਧੜਕਣ ਲੱਗਿਆ। ਮੈਂ ਆਸੇ-ਪਾਸੇ ਦੇਖਿਆ, ਪਰ ਚਾਰੇ ਪਾਸੇ ਸੁੰਨਸਾਨ ਸੀ। ਮੈਂ ਇਹ ਨਹੀਂ ਦੇਖ ਸਕਿਆ ਸੀ ਕਿ ਕੌਣ ਇਸ ਬੱਚੇ ਨੂੰ ਇੱਥੇ ਰੱਖ ਕੇ ਗਿਆ ਹੈ। ਮੈਂ ਸੋਚਣ ਲੱਗਿਆ ਕਿ ਮੈਨੂੰ ਕਿਸੇ ਨਜਾਇਜ਼ ਕੇਸ ਦੇ ਵਿੱਚ ਫਸਾਉਣ ਦੀ ਕੋਈ ਸਾਜ਼ਿਸ਼ ਤਾਂ ਨਹੀਂ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਦਰਵਾਜ਼ਾ ਬੰਦ ਕਰ ਲਵਾਂ, ਜੋ ਮਰਜ਼ੀ ਇਸ ਬੱਚੇ ਨੂੰ ਚੱਕ ਕੇ ਲੈ ਜਾਵੇ, ਪਰ ਜਿਵੇਂ ਹੀ ਮੈਂ ਦਰਵਾਜ਼ਾ ਬੰਦ ਕਰਨ ਚਾਹਿਆ, ਉਸ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ ਅਤੇ ਉਸ ਬੱਚੇ ਨੂੰ ਦੇਖ ਕੇ ਪਤਾ ਨਹੀਂ ਕਿਉਂ ਮੇਰੇ ਹੱਥ ਆਪਣੇ ਆਪ ਰੁਕ ਗਏ ਸਨ। ਮੈਂ ਦਰਵਾਜ਼ਾ ਬੰਦ ਨਹੀਂ ਕੀਤਾ। ਉਹ ਬੱਚਾ ਬਹੁਤ ਜ਼ਿਆਦਾ ਰੋ ਰਿਹਾ ਸੀ। ਉਸ ਬੱਚੇ ਦੀ ਉਮਰ ਕੋਈ ਇੱਕ ਮਹੀਨੇ ਦੇ ਕਰੀਬ ਸੀ। ਮੇਰਾ ਦਿਲ ਇੰਨਾ ਵੀ ਕਠੋਰ ਨਹੀਂ ਸੀ ਕਿ ਇੱਕ ਮਾਸੂਮ ਬੱਚੇ ਨੂੰ ਸੁੰਨਸਾਨ ਗਲੀ ਦੇ ਵਿੱਚ ਇਕੱਲਾ ਛੱਡ ਦਿੰਦਾ, ਜਿੱਥੇ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਵੀ ਆ ਰਹੀਆਂ ਸਨ। ਮੇਰੇ ਦਿਲ ਦੇ ਵਿੱਚ ਆਇਆ ਕਿ ਕਿਤੇ ਇਸ ਮਾਸੂਮ ਨੂੰ ਕੁੱਤੇ ਨਾ ਚੱਕ ਕੇ ਲੈ ਜਾਣ। ਇਹ ਸੋਚ ਕੇ ਹੀ ਮੇਰਾ ਦਿਲ ਡਰ ਗਿਆ ਸੀ। ਮੈਂ ਉਸ ਬੱਚੇ ਨੂੰ ਚੁੱਕਿਆ ਤੇ ਉਸ ਨੂੰ ਅੰਦਰ ਲੈ ਆਇਆ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਮੇਰੀ ਮਾਂ ਵੀ ਉੱਠ ਕੇ ਆਪਣੇ ਕਮਰੇ ਤੋਂ ਬਾਹਰ ਆ ਗਈ ਸੀ। ਮੈਨੂੰ ਹੈਰਾਨੀ ਨਾਲ ਦੇਖਣ ਲੱਗੀ ਕਿ ਰਿਆਨ ਇਹ ਕਿਸ ਦਾ ਬੱਚਾ ਚੱਕ ਕੇ ਲੈ ਆਇਆ ਹੈ, ਉਹ ਵੀ ਰਾਤ ਦੇ ਇਸ ਸਮੇਂ। ਰਿਆਨ, ਇਹ ਬੱਚਾ ਕਿਸ ਦਾ ਹੈ? ਸ਼ਾਇਦ ਇਹ ਕੋਈ ਬੱਚੀ ਹੈ ਅਤੇ ਇਸ ਸਮੇਂ ਭੁੱਖੀ ਹੈ। ਇਸ ਨੂੰ ਇਸ ਸਮੇਂ ਕੋਈ ਸਾਡੇ ਦਰਵਾਜ਼ੇ ਤੇ ਛੱਡ ਗਿਆ ਹੈ। ਮੈਨੂੰ ਇਸ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ ਅਤੇ ਮੈਂ ਇਸ ਨੂੰ ਚੱਕ ਕੇ ਅੰਦਰ ਲੈ ਆਇਆ। ਮੇਰੀ ਮਾਂ ਇਹ ਗੱਲ ਸੁਣ ਕੇ ਮੈਨੂੰ ਗੁੱਸੇ ਦੇ ਨਾਲ ਦੇਖਣ ਲੱਗੀ ਤੇ ਕਹਿਣ ਲੱਗੀ ਕਿ ਪਤਾ ਨਹੀਂ ਇਹ ਕਿਸ ਦੀ ਨਜਾਇਜ਼ ਔਲਾਦ ਹੈ। ਰਾਤ ਦੇ ਇਸ ਸਮੇਂ ਕੌਣ ਇਸ ਨੂੰ ਸਾਡੇ ਦਰਵਾਜ਼ੇ ਤੇ ਛੱਡ ਗਿਆ ਹੈ ਅਤੇ ਇੱਕ ਤੁਸੀਂ ਹੋ ਇਸ ਮੁਸੀਬਤ ਨੂੰ ਚੱਕ ਕੇ ਅੰਦਰ ਲੈ ਆਏ। ਇਹ ਵੀ ਹੋ ਸਕਦਾ ਹੈ ਕਿ ਰਿਆਨ ਕਿ ਕੋਈ ਔਰਤ ਹਸਪਤਾਲ ਤੋਂ ਬੱਚਾ ਚੋਰੀ ਕਰਕੇ ਭੱਜ ਰਹੀ ਹੋਵੇ ਅਤੇ ਉਸ ਦੇ ਪਿੱਛੇ ਪੁਲਿਸ ਲੱਗੀ ਹੋਵੇ, ਤਾਂ ਉਸਨੇ ਆਪਣੀ ਜਾਨ ਬਚਾਉਣ ਦੇ ਲਈ ਇਹ ਬੱਚਾ ਸਾਡੇ ਦਰਵਾਜ਼ੇ ਉੱਤੇ ਰੱਖ ਦਿੱਤਾ ਹੋਵੇ। ਸੋਚੋ, ਇਸ ਤਰ੍ਹਾਂ ਤਾਂ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਮਾਂ ਦੀ ਗੱਲ ਸੁਣ ਕੇ ਤਾਂ ਮੈਂ ਬੁਰੀ ਤਰ੍ਹਾਂ ਨਾਲ ਡਰ ਗਿਆ ਸੀ ਅਤੇ ਮੈਨੂੰ ਉਹ ਸਾਰੇ ਖੱਤ ਯਾਦ ਆਉਣ ਲੱਗੇ ਅਤੇ ਫਿਰ ਇਹ ਖਿਆਲ ਵੀ ਪਰੇਸ਼ਾਨ ਕਰਨ ਲੱਗਾ ਕਿ ਉਹ ਸਾਰੇ ਖੱਤ ਅਤੇ ਇਹ ਬੱਚੀ ਮੈਨੂੰ ਕਿਸੇ ਕੇਸ ਦੇ ਵਿੱਚ ਫਸਾਉਣ ਦੇ ਲਈ ਹੀ ਨਾ ਦਿੱਤੀ ਗਈ ਹੋਵੇ। ਹੁਣ ਤਾਂ ਮੈਂ ਬੁਰੀ ਤਰ੍ਹਾਂ ਨਾਲ ਘਬਰਾ ਗਿਆ ਸੀ। ਮੈਨੂੰ ਪਸੀਨਾ ਆਉਣ ਲੱਗਿਆ ਸੀ ਅਤੇ ਫਿਰ ਇਹ ਵੀ ਖਿਆਲ ਆਇਆ ਕਿ ਮੇਰੀ ਤਾਂ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਹੈ, ਫਿਰ ਮੈਨੂੰ ਕੋਈ ਕਿਉਂ ਫਸਾਵੇਗਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਫਿਲਹਾਲ ਤਾਂ ਇਸ ਨੂੰ ਦੁੱਧ ਪਿਆ ਦਿਓ, ਇਹ ਭੁੱਖੀ ਲੱਗ ਰਹੀ ਹੈ। ਸਵੇਰੇ ਮੈਂ ਇਸ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਛੱਡ ਆਵਾਂਗਾ। ਪੂਰੀ ਰਾਤ ਉਸ ਬੱਚੀ ਨੂੰ ਮੇਰੀ ਮਾਂ ਨੇ ਹੀ ਸੰਭਾਲਿਆ ਸੀ। ਸਵੇਰੇ ਜਦੋਂ ਮੈਂ ਉਸ ਬੱਚੀ ਨੂੰ ਗੋਦੀ ਵਿੱਚ ਲਿਆ ਤਾਂ ਮਾਂ ਨੇ ਦੱਸਿਆ, ਇਹ ਇੱਕ ਕੁੜੀ ਹੈ। ਮੈਂ ਉਸ ਨੂੰ ਲੈ ਕੇ ਪੁਲਿਸ ਸਟੇਸ਼ਨ ਪਹੁੰਚ ਗਿਆ ਸੀ। ਮੈਂ ਸਾਰੀ ਗੱਲ ਪੁਲਿਸ ਇੰਸਪੈਕਟਰ ਨੂੰ ਦੱਸ ਦਿੱਤੀ। ਉਹ ਇਸ ਬੱਚੀ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗਿਆ ਸੀ ਅਤੇ ਪਤਾ ਨਹੀਂ ਕਿਉਂ ਮੇਰਾ ਦਿਲ ਡਰ ਰਿਹਾ ਸੀ। ਮੈਂ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਸੁਣ ਰੱਖੇ ਸਨ ਕਿ ਹਵਸ ਦੇ ਪੁਜਾਰੀ ਇੱਕ ਦਿਨ ਦੀ ਬੱਚੀ ਨੂੰ ਵੀ ਨਹੀਂ ਛੱਡਦੇ। ਪੁਲਿਸ ਇੰਸਪੈਕਟਰ ਨੇ ਕਿਹਾ ਕਿ ਤੁਸੀਂ ਇਸ ਬੱਚੀ ਨੂੰ ਇੱਥੇ ਹੀ ਛੱਡ ਦਿਓ, ਜਦੋਂ ਇਸ ਦੇ ਘਰ ਵਾਲਿਆਂ ਦਾ ਪਤਾ ਲੱਗੂਗਾ ਅਸੀਂ ਇਸ ਬੱਚੀ ਨੂੰ ਉਸ ਦੇ ਮਾਂ-ਪਿਓ ਦੇ ਹਵਾਲੇ ਕਰ ਦਿਆਂਗੇ। ਪਰ ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਮੰਨਿਆ। ਮੈਂ ਕਿਹਾ ਕਿ ਮੈਂ ਇਸ ਨੂੰ ਆਪਣੇ ਨਾਲ ਆਪਣੇ ਘਰ ਲੈ ਜਾਂਦਾ ਹਾਂ, ਮੇਰੀ ਮਾਂ ਇਸ ਦਾ ਧਿਆਨ ਰੱਖ ਲਵੇਗੀ। ਤੁਸੀਂ ਮੇਰਾ ਫੋਨ ਨੰਬਰ ਲੈ ਲਓ, ਜੇਕਰ ਇਸ ਦਾ ਕੋਈ ਘਰ ਵਾਲਾ ਮਿਲੇ ਜਾਂ ਇਸ ਦੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਮੈਨੂੰ ਬੁਲਾ ਲਿਓ। ਥੋੜ੍ਹੀ ਜਿਹੀ ਬਹਿਸ ਤੋਂ ਬਾਅਦ ਉਹ ਇੰਸਪੈਕਟਰ ਮੰਨ ਗਿਆ ਸੀ। ਮੈਂ ਇਸ ਬੱਚੀ ਨੂੰ ਆਪਣੇ ਘਰ ਲੈ ਕੇ ਆ ਗਿਆ ਸੀ। ਮੇਰੀ ਗੋਦੀ ਵਿੱਚ ਇਸ ਬੱਚੀ ਨੂੰ ਦੇਖ ਕੇ ਮੇਰੀ ਮਾਂ ਫਿਰ ਮੈਨੂੰ ਲੜਨ ਲੱਗੀ ਕਿ ਤੁਸੀਂ ਇਸ ਨੂੰ ਵਾਪਸ ਕਿਉਂ ਲੈ ਕੇ ਆਏ ਹੋ। ਮੇਰੀ ਕੋਈ ਵੀ ਗੱਲ ਉਹ ਸੁਣਨ ਲਈ ਤਿਆਰ ਨਹੀਂ ਸੀ, ਪਰ ਮੈਂ ਕਿਹਾ ਕਿ ਮੈਂ ਇਸ ਨੂੰ ਸਿਰਫ ਉਸ ਸਮੇਂ ਤੱਕ ਆਪਣੇ ਨਾਲ ਲੈ ਕੇ ਆਇਆ ਹਾਂ ਜਦੋਂ ਤੱਕ ਇਸ ਦੇ ਘਰ ਵਾਲੇ ਨਹੀਂ ਮਿਲ ਜਾਂਦੇ। ਮੈਂ ਇਸ ਬੱਚੀ ਨੂੰ ਇਸ ਦੇ ਅਸਲ ਮਾਪਿਆਂ ਨੂੰ ਹੀ ਦੇਵਾਂਗਾ, ਕਿਸੇ ਵੀ ਐਰੇ ਗੈਰੇ ਬੰਦੇ ਦੇ ਹੱਥ ਦੇ ਵਿੱਚ ਨਹੀਂ ਦੇਵਾਂਗਾ। ਮੈਂ ਪੱਕੇ ਇਰਾਦੇ ਨਾਲ ਇਹ ਕਿਹਾ ਤਾਂ ਮੇਰੀ ਮਾਂ ਚੁੱਪ ਹੋ ਗਈ ਸੀ। ਮੈਂ ਹੁਣ ਇਹ ਇਰਾਦਾ ਬਣਾ ਲਿਆ ਸੀ ਕਿ ਉਸ ਖੱਤ ਵਾਲੇ ਨੂੰ ਭਾਲ ਕੇ ਹੀ ਰਹਾਂਗਾ। ਮੈਂ ਘਰ ਦੇ ਬਾਹਰ ਇੱਕ ਖੁਫੀਆ ਕੈਮਰਾ ਵੀ ਲਗਵਾ ਦਿੱਤਾ, ਕਿਉਂਕਿ ਜੋ ਵੀ ਖੱਤ ਮੈਨੂੰ ਮਿਲਦੇ ਸਨ ਉਹਨਾਂ ਉੱਤੇ ਕੋਈ ਵੀ ਡਾਰਕ ਸਟੈਂਪ ਨਹੀਂ ਲੱਗੀ ਹੁੰਦੀ ਸੀ, ਸਧਾਰਨ ਜਿਹਾ ਲਿਫਾਫਾ ਹੁੰਦਾ ਸੀ। ਇਸ ਕਰਕੇ ਖੱਤ ਭੇਜਣ ਵਾਲਾ ਜੋ ਕੋਈ ਵੀ ਸੀ ਉਹ ਖੱਤ ਖੁਦ ਹੀ ਰੱਖ ਕੇ ਜਾਂਦਾ ਸੀ, ਜਾਂ ਉਹ ਜਿਸ ਤੋਂ ਵੀ ਇਹ ਕੰਮ ਕਰਵਾਉਂਦਾ ਸੀ। ਜੇਕਰ ਮੈਂ ਉਸ ਤੱਕ ਵੀ ਪਹੁੰਚ ਜਾਂਦਾ ਤਾਂ ਵੀ ਅਸਲ ਇਨਸਾਨ ਨੂੰ ਭਾਲ ਸਕਦਾ ਸੀ। ਮੇਰੇ ਦਿਲ ਵਿੱਚ ਬਹੁਤ ਸਾਰੇ ਸਵਾਲ ਸਨ ਜਿਨ੍ਹਾਂ ਦੇ ਜਵਾਬ ਮੈਨੂੰ ਚਾਹੀਦੇ ਸਨ। ਉਹ ਕਿਵੇਂ ਮੇਰੇ ਬਾਰੇ ਹੰਡਰਡ ਪਰਸੈਂਟ ਸਹੀ ਗੱਲਾਂ ਜਾਣਦਾ ਸੀ ਅਤੇ ਉਸ ਬੱਚੀ ਨੂੰ ਮੇਰੀ ਬੇਟੀ ਕਿਉਂ ਕਹਿ ਰਿਹਾ ਸੀ, ਜਦ ਕਿ ਉਹ ਮੇਰੀ ਬੇਟੀ ਨਹੀਂ ਸੀ। ਨਾ ਤਾਂ ਮੇਰਾ ਵਿਆਹ ਹੋਇਆ ਸੀ ਅਤੇ ਨਾ ਹੀ ਮੇਰਾ ਕਿਸੇ ਨਾਲ ਕੋਈ ਚੱਕਰ ਸੀ। ਮੈਂ ਬਾਹਰ ਲੱਗੇ ਹੋਏ ਕੈਮਰੇ ਦਾ ਕਨੈਕਸ਼ਨ ਆਪਣੇ ਮੋਬਾਇਲ 'ਤੇ ਕਰ ਲਿਆ ਸੀ ਤਾਂ ਕਿ ਆਪਣੇ ਮੋਬਾਇਲ ਉੱਤੇ ਦੇਖ ਸਕਾਂ। ਇੱਕ ਦਿਨ ਪੂਰਾ ਲੰਘ ਗਿਆ ਸੀ ਤੇ ਦੋ ਦਿਨ ਹੀ ਲੰਘ ਗਏ ਸਨ, ਪਰ ਨਾ ਕੋਈ ਖੱਤ ਅਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਆਦਮੀ ਗਲੀ ਦੇ ਵਿੱਚ ਦੇਖਿਆ, ਜਿਸ ਉੱਤੇ ਮੈਂ ਸ਼ੱਕ ਕਰਦਾ। ਮੇਰੀ ਮਾਂ ਅਲੱਗ ਮੇਰੇ ਪਿੱਛੇ ਪਈ ਹੋਈ ਸੀ ਕਿ ਇਸ ਬੱਚੀ ਨੂੰ ਜਾਂ ਤਾਂ ਪੁਲਿਸ ਦੇ ਹਵਾਲੇ ਕਰ ਦਿਓ ਜਾਂ ਕਿਸੇ ਅਨਾਥ ਆਸ਼ਰਮ ਦੇ ਵਿੱਚ ਦੇ ਦਿਓ। ਮੈਂ ਇਸ ਉਮਰ ਦੇ ਵਿੱਚ ਬੱਚਿਆਂ ਦੀ ਜ਼ਿੰਮੇਵਾਰੀ ਨਹੀਂ ਸੰਭਾਲ ਸਕਦੀ ਅਤੇ ਉੱਤੋਂ ਮੇਰੇ ਵਿਆਹ ਦਾ ਦਿਨ ਵੀ ਨੇੜੇ ਆ ਰਿਹਾ ਸੀ ਅਤੇ ਮੇਰੀ ਮਾਂ ਨੂੰ ਇਹ ਚਿੰਤਾ ਖਾ ਰਹੀ ਸੀ ਕਿ ਜੇਕਰ ਮੇਰੇ ਸਹੁਰਿਆਂ ਨੂੰ ਇਸ ਬੱਚੀ ਦੇ ਬਾਰੇ ਕਹਾਂਗੇ ਤਾਂ ਉਹ ਵੀ ਇਹ ਕਹਿਣਗੇ ਕਿ ਬੱਚੀ ਨੂੰ ਕਿਸੇ ਅਨਾਥ ਆਸ਼ਰਮ ਦੇ ਵਿੱਚ ਛੱਡ ਆਓ। ਕੁਝ ਦਿਨ ਲੰਘ ਗਏ ਸਨ, ਪਰ ਮੈਨੂੰ ਉਸ ਇਨਸਾਨ ਦਾ ਕੋਈ ਸੁਰਾਗ ਨਹੀਂ ਮਿਲਿਆ ਸੀ ਅਤੇ ਮੈਂ ਪੁਲਿਸ ਸਟੇਸ਼ਨ ਦੇ ਕਈ ਚੱਕਰ ਲਗਾ ਚੁੱਕਿਆ ਸੀ, ਪਰ ਉਸ ਬੱਚੀ ਦਾ ਕੋਈ ਵੀ ਘਰ ਵਾਲਾ ਨਹੀਂ ਮਿਲਿਆ ਸੀ। ਮੇਰੇ ਵਿਆਹ ਦਾ ਦਿਨ ਜਿਵੇਂ-ਜਿਵੇਂ ਕੋਲ ਆ ਰਿਹਾ ਸੀ ਤਾਂ ਮੇਰੀ ਪਰੇਸ਼ਾਨੀ ਵੀ ਵਧਣ ਲੱਗੀ ਸੀ। ਮੇਰੀ ਨਵੀਂ ਨਵੇਲੀ ਦੁਲਹਨ ਮਾਨਸੀ ਕਿੱਥੇ ਇਸ ਬੱਚੀ ਨੂੰ ਆਪਣੇ ਘਰ ਦੇ ਵਿੱਚ ਬਰਦਾਸ਼ਤ ਕਰ ਸਕਦੀ ਸੀ। ਇਹ ਸੋਚ ਕੇ ਮੈਂ ਬਹੁਤ ਪਰੇਸ਼ਾਨ ਸੀ ਕਿ ਕੀ ਕਰਾਂ ਅਤੇ ਕੀ ਨਾ ਕਰਾਂ। ਹੌਲੀ-ਹੌਲੀ ਮੇਰੇ ਵਿਆਹ ਦਾ ਦਿਨ ਵੀ ਆ ਗਿਆ ਸੀ। ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਕੁਝ ਸਮੇਂ ਲਈ ਇਹ ਕਹਿ ਦਿਓ ਕਿ ਇਹ ਬੱਚੀ ਸਾਡੇ ਕਿਸੇ ਆਪਣੇ ਰਿਸ਼ਤੇਦਾਰ ਦੀ ਹੈ, ਅਨਾਥ ਹੋ ਗਈ ਹੈ ਤਾਂ ਅਸੀਂ ਇਸ ਨੂੰ ਆਪਣੇ ਕੋਲ ਰੱਖ ਲਿਆ ਹੈ। ਮੇਰੀ ਗੱਲ ਸੁਣ ਕੇ ਮੇਰੀ ਮਾਂ ਮੈਨੂੰ ਗੁੱਸੇ ਨਾਲ ਦੇਖਣ ਲੱਗੀ, ਪਰ ਬੋਲੀ ਕੁਝ ਨਹੀਂ। ਮੈਨੂੰ ਵੀ ਉਸ ਬੱਚੀ ਨਾਲ ਪਤਾ ਨਹੀਂ ਕਿਉਂ ਇੱਕ ਲਗਾਓ ਜਿਹਾ ਹੋ ਗਿਆ ਸੀ। ਜਦੋਂ ਮੈਂ ਘਰ ਆਉਂਦਾ ਤਾਂ ਦੋ-ਦੋ ਤਿੰਨ-ਤਿੰਨ ਘੰਟੇ ਉਸ ਬੱਚੀ ਦੇ ਨਾਲ ਖੇਡਦਾ ਰਹਿੰਦਾ। ਉਹ ਬਹੁਤ ਹੀ ਖੂਬਸੂਰਤ ਸੀ। ਪਤਾ ਨਹੀਂ ਕਿਉਂ ਉਸ ਬੱਚੀ ਦੇ ਨੈਣ ਨਕਸ਼ ਵੀ ਮੇਰੇ ਵਰਗੇ ਹੀ ਸਨ। ਜਦੋਂ ਉਹ ਮੇਰੇ ਵੱਲ ਦੇਖ ਕੇ ਮੁਸਕਰਾਉਂਦੀ ਤਾਂ ਮੈਨੂੰ ਉਸ 'ਤੇ ਬਹੁਤ ਪਿਆਰ ਆਉਣ ਲੱਗਦਾ। ਪਤਾ ਨਹੀਂ ਕਿਉਂ ਮੈਂ ਉਸ ਨੂੰ ਆਪਣੇ ਗਲ ਨਾਲ ਲਾਏ ਬਿਨਾਂ ਨਹੀਂ ਰਹਿ ਸਕਦਾ ਸੀ। ਪਿਛਲੇ ਦੋ ਮਹੀਨਿਆਂ ਤੋਂ ਉਹ ਮੇਰੇ ਕੋਲ ਹੀ ਸੀ। ਹੁਣ ਮੈਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਸੱਚਮੁੱਚ ਇਹ ਮੇਰੀ ਹੀ ਬੇਟੀ ਹੈ। ਵਿਦਾਈ ਤੋਂ ਬਾਅਦ ਮੈਨੂੰ ਸਭ ਤੋਂ ਜ਼ਿਆਦਾ ਚਿੰਤਾ ਆਪਣੀ ਪਤਨੀ ਮਾਨਸੀ ਦੀ ਸੀ। ਉਸ ਦਾ ਰਿਐਕਸ਼ਨ ਪਤਾ ਨਹੀਂ ਇਸ ਬੱਚੀ ਦੇ ਲਈ ਕਿਸ ਤਰ੍ਹਾਂ ਦਾ ਹੋਵੇਗਾ। ਸੁਹਾਗਰਾਤ ਦੇ ਕਮਰੇ ਦੇ ਵਿੱਚ ਜਾਂਦੇ ਹੀ ਸਭ ਤੋਂ ਪਹਿਲਾਂ ਮੈਂ ਮਾਨਸੀ ਨੂੰ ਮੂੰਹ ਦਿਖਾਈ ਦਾ ਤੋਹਫ਼ਾ ਦਿੱਤਾ ਅਤੇ ਉਸ ਦੀ ਤਾਰੀਫ਼ ਵੀ ਕੀਤੀ, ਜੋ ਕਿ ਉਸ ਦਾ ਹੱਕ ਸੀ। ਕਿ ਉਸ ਸਮੇਂ ਹੀ ਬਾਹਰੋਂ ਬੱਚੀ ਦੇ ਰੋਣ ਦੀ ਆਵਾਜ਼ ਤੇ ਮੈਂ ਇੱਕਦਮ ਹੈਰਾਨ ਹੋ ਗਿਆ ਸੀ, ਪਰ ਬਾਹਰ ਜਾਣ ਤੋਂ ਆਪਣੇ ਆਪ ਨੂੰ ਰੋਕ ਕੇ ਰੱਖਿਆ ਕਿ ਮੇਰੇ ਬਾਹਰ ਜਾਣ ਤੇ ਮੇਰੀ ਪਤਨੀ ਕੋਈ ਗਲਤ ਮਤਲਬ ਨਾ ਕੱਢ ਲਵੇ। ਮੈਨੂੰ ਉਸ ਬੱਚੀ ਨਾਲ ਪਿਆਰ ਸੀ, ਪਰ ਕਿਤੇ ਮਾਨਸੀ ਇਹ ਨਾ ਸਮਝ ਲਵੇ ਕਿ ਉਹ ਮੇਰੀ ਹੀ ਬੇਟੀ ਹੈ ਅਤੇ ਅਸੀਂ ਝੂਠ ਬੋਲ ਕੇ ਵਿਆਹ ਕੀਤਾ ਹੈ। ਇਸ ਕਰਕੇ ਮੈਂ ਆਪਣੇ ਆਪ ਨੂੰ ਲਾਪਰਵਾਹ ਦਿਖਾਉਣ ਲੱਗਿਆ, ਪਰ ਅਸਲ ਗੱਲ ਇਹ ਸੀ ਕਿ ਉਸ ਬੱਚੀ ਦੀ ਰੋਣ ਦੀ ਆਵਾਜ਼ ਕਾਰਨ ਮੈਂ ਇੰਨਾ ਜ਼ਿਆਦਾ ਡਿਸਟਰਬ ਹੋ ਰਿਹਾ ਸੀ ਕਿ ਮਾਨਸੀ ਦੇ ਨਾਲ ਪਿਆਰ ਦੀਆਂ ਦੋ ਗੱਲਾਂ ਵੀ ਨਹੀਂ ਕਰ ਸਕਦਾ ਸੀ। ਉਹ ਮੇਰੀ ਹਾਲਤ ਨੂੰ ਸ਼ਾਇਦ ਸਮਝ ਗਈ ਸੀ ਤੇ ਕਹਿਣ ਲੱਗੀ, "ਰਿਆਨ, ਇਹ ਬੱਚੀ ਕਿਉਂ ਰੋ ਰਹੀ ਹੈ?" ਮੈਂ ਉਸ ਨੂੰ ਉਹੀ ਝੂਠੀ ਕਹਾਣੀ ਸੁਣਾ ਦਿੱਤੀ ਜੋ ਮੈਂ ਆਪਣੀ ਮਾਂ ਨੂੰ ਸਾਰਿਆਂ ਨੂੰ ਦੱਸਣ ਲਈ ਕਿਹਾ ਸੀ। ਮੈਨੂੰ ਹੈਰਾਨੀ ਹੋਈ ਜਦੋਂ ਮਾਨਸੀ ਨੇ ਕਿਹਾ ਕਿ ਉਸ ਬੱਚੀ ਨੂੰ ਮੇਰੇ ਕੋਲ ਲੈ ਆਓ।
ਮੈਂ ਉਸ ਨੂੰ ਦੇਖ ਲੈਂਦੀ ਹਾਂ ਕਿ ਉਸ ਨੂੰ ਕੀ ਪਰੇਸ਼ਾਨੀ ਹੈ। ਮੇਰਾ ਦਿਲ ਵੀ ਉਸ ਬੱਚੀ ਦੇ ਲਈ ਤੜਫ ਰਿਹਾ ਸੀ। ਇਸ ਕਰਕੇ ਮਾਨਸੀ ਤੋਂ ਇਜਾਜ਼ਤ ਮਿਲਦੇ ਹੀ ਮੈਂ ਆਪਣੀ ਮਾਂ ਦੇ ਕਮਰੇ ਦੇ ਵਿੱਚ ਪਹੁੰਚ ਗਿਆ। ਮੇਰੀ ਮਾਂ ਉਸ ਨੂੰ ਗੋਦੀ ਵਿੱਚ ਲੈ ਕੇ ਕਮਰੇ ਦੇ ਵਿੱਚ ਇੱਧਰ-ਉੱਧਰ ਘੁੰਮ ਰਹੀ ਸੀ, ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਕਿਹਾ, ਕੀ ਹੋਇਆ ਇਸ ਨੂੰ, ਕਿਉਂ ਰੋ ਰਹੀ ਹੈ? ਇਹ ਕਹਿੰਦੇ ਹੋਏ ਮੈਂ ਬੱਚੀ ਨੂੰ ਮਾਂ ਦੀ ਗੋਦੀ ਵਿੱਚੋਂ ਲੈ ਲਿਆ ਸੀ। ਉਹ ਕਹਿਣ ਲੱਗੀ, ਮੈਨੂੰ ਕੀ ਪਤਾ, ਇੰਨਾ ਸਮਾਂ ਹੋ ਗਿਆ ਬੱਚਿਆਂ ਨੂੰ ਸੰਭਾਲਿਆ ਹੋਇਆ, ਬੇਟੀ ਵੀ ਇੱਥੇ ਨਹੀਂ ਰਹਿੰਦੀ, ਸਾਲ ਦੇ ਵਿੱਚ ਕਦੇ-ਕਦੇ ਹੀ ਆਉਂਦੀ ਹੈ। ਜੇਕਰ ਉਹ ਮੇਰੇ ਕੋਲ ਹੁੰਦੀ ਤਾਂ ਮੈਂ ਉਸਦੇ ਬੱਚਿਆਂ ਨੂੰ ਸੰਭਾਲਦੀ, ਤਾਂ ਇਸ ਬੱਚੀ ਦੀ ਪ੍ਰੋਬਲਮ ਵੀ ਸਮਝ ਆ ਜਾਂਦੀ। ਮੇਰੀ ਮਾਂ ਕਹਿਣ ਲੱਗੀ, ਤੁਸੀਂ ਇਸ ਤਰ੍ਹਾਂ ਕਰੋ ਕਿ ਆਪਣੇ ਕਮਰੇ ਦੇ ਵਿੱਚ ਜਾਓ, ਇਹ ਬੱਚੀ ਆਪਣੇ ਆਪ ਸੌਂ ਜਾਵੇਗੀ। ਮੇਰੀ ਮਾਂ ਨੇ ਉਸ ਨੂੰ ਮੇਰੀ ਗੋਦੀ ਚੋਂ ਫੜਨਾ ਚਾਹਿਆ, ਪਰ ਮੈਂ ਮਨ੍ਹਾ ਕਰ ਦਿੱਤਾ। ਮੇਰੇ ਕੋਲ ਆ ਕੇ ਉਹ ਬੱਚੀ ਕੁਝ ਚੁੱਪ ਕਰ ਗਈ ਸੀ। ਮੈਂ ਕਿਹਾ ਕਿ ਮੈਂ ਇਸ ਨੂੰ ਸਵਾ ਕੇ ਤੁਹਾਨੂੰ ਦੇ ਜਾਵਾਂ। ਉਹ ਕਹਿਣ ਲੱਗੀ, ਪਰ ਮਾਨਸੀ ਕੀ ਸੋਚੇਗੀ ਕਿ ਮੈਨੂੰ ਛੱਡ ਕੇ ਬੱਚੀ ਨੂੰ ਸੰਭਾਲ ਰਹੇ ਹੋ, ਤੁਸੀਂ ਰਹਿਣ ਦਿਓ, ਮੈਂ ਇਸ ਨੂੰ ਸੰਭਾਲ ਲਵਾਂਗੀ। ਮੈਂ ਕਿਹਾ, ਮਾਨਸੀ ਬਹੁਤ ਚੰਗੀ ਹੈ, ਮਾਨਸੀ ਨੇ ਹੀ ਕਿਹਾ ਹੈ ਕਿ ਉਸ ਬੱਚੀ ਨੂੰ ਅੰਦਰ ਲੈ ਆਓ। ਇਹ ਕਹਿ ਕੇ ਮੈਂ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਆਇਆ। ਉਸ ਨੂੰ ਦੇਖ ਕੇ ਮਾਨਸੀ ਨੇ ਉਸ ਨੂੰ ਜਲਦੀ ਨਾਲ ਫੜਿਆ ਸੀ ਅਤੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਉਹ ਬੱਚੀ ਵੀ ਉਸ ਦੇ ਕੋਲ ਜਾ ਕੇ ਚੁੱਪ ਹੋ ਗਈ ਸੀ। ਮੈਨੂੰ ਪਤਾ ਨਹੀਂ ਕਿਉਂ ਇਹ ਸਭ ਦੇਖ ਕੇ ਹੈਰਾਨੀ ਹੋ ਰਹੀ ਸੀ ਅਤੇ ਵਜ੍ਹਾ ਇਹ ਸੀ ਕਿ ਮੇਰੀ ਪਤਨੀ ਮਾਨਸੀ ਨੇ ਉਸ ਨੂੰ ਜਿਸ ਤਰ੍ਹਾਂ ਨਾਲ ਮੇਰੇ ਹੱਥਾਂ 'ਚੋਂ ਖੋਹਿਆ ਸੀ ਅਤੇ ਆਪਣੇ ਗਲ ਨਾਲ ਲਗਾ ਲਿਆ ਸੀ, ਕਦੇ ਮਾਨਸੀ ਉਸ ਨੂੰ ਆਪਣੇ ਗਲੇ ਨਾਲ ਲਗਾਉਂਦੀ ਤੇ ਕਦੇ ਉਸ ਨੂੰ ਚੁੰਮਣ ਲੱਗਦੀ। ਇੱਕ ਅਜਨਬੀ ਬੱਚੀ ਦੇ ਲਈ ਉਸ ਦੇ ਇਹ ਜਜ਼ਬਾਤ ਮੈਨੂੰ ਬਹੁਤ ਅਜੀਬ ਲੱਗ ਰਹੇ ਸਨ। ਉਹ ਬੱਚੀ ਵੀ ਉਸ ਦੀ ਗੋਦੀ ਦੇ ਵਿੱਚ ਜਾ ਕੇ ਇਸ ਤਰ੍ਹਾਂ ਚੁੱਪ ਹੋ ਗਈ ਜਿਵੇਂ ਉਸ ਨੂੰ ਉਸ ਦੀ ਗੋਦੀ ਦੀ ਆਦਤ ਹੋਵੇ। ਮੈਂ ਆਪਣੇ ਆਪ ਨੂੰ ਇਹਨਾਂ ਖਿਆਲਾਂ ਚੋਂ ਬਾਹਰ ਕੱਢਿਆ ਸੀ ਅਤੇ ਉਸ ਦੇ ਕੋਲ ਬੈਠ ਗਿਆ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਹੀ ਉਹ ਬੱਚੀ ਮਾਨਸੀ ਦੀ ਗੋਦੀ ਦੇ ਵਿੱਚ ਸੌਂ ਗਈ ਸੀ ਅਤੇ ਫਿਰ ਮਾਨਸੀ ਪੁੱਛਣ ਲੱਗੀ ਕਿ ਇਸ ਦਾ ਕੀ ਨਾਮ ਹੈ। ਮੈਂ ਤਾਂ ਇਹ ਸੋਚਿਆ ਹੀ ਨਹੀਂ ਸੀ। ਪਿਛਲੇ ਦੋ ਮਹੀਨਿਆਂ ਦੇ ਵਿੱਚ ਮੈਂ ਅਤੇ ਮੇਰੀ ਮਾਂ ਨੇ ਇਹ ਵੀ ਨਹੀਂ ਸੋਚਿਆ ਸੀ ਕਿ ਇਸ ਦਾ ਕੁਝ ਨਾਮ ਵੀ ਰੱਖ ਦਿੱਤਾ ਜਾਵੇ। ਮੈਂ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ। ਉਹ ਮੁਸਕਰਾਉਣ ਲੱਗੀ ਅਤੇ ਕਹਿਣ ਲੱਗੀ, ਕਿੰਨੀ ਪਿਆਰੀ ਅਤੇ ਮਾਸੂਮ ਬੱਚੀ ਹੈ, ਇਸ ਦਾ ਨਾਂ ਤਾਂ ਐਸ਼ਾ ਹੋਣਾ ਚਾਹੀਦਾ ਹੈ। ਮੈਂ ਵੀ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਮੇਰੀ ਪਤਨੀ ਨੇ ਉਸ ਬੱਚੀ ਦਾ ਨਾਮ ਐਸ਼ਾ ਰੱਖ ਦਿੱਤਾ ਸੀ। ਥੋੜ੍ਹੇ ਸਮੇਂ ਦੇ ਵਿੱਚ ਹੀ ਜਦੋਂ ਐਸ਼ਾ ਗੂੜ੍ਹੀ ਨੀਂਦ ਵਿੱਚ ਸੌਂ ਗਈ ਤਾਂ ਮੈਂ ਉਸ ਨੂੰ ਆਪਣੀ ਮਾਂ ਦੇ ਕਮਰੇ ਦੇ ਵਿੱਚ ਛੱਡ ਆਇਆ। ਮੇਰੀ ਪਤਨੀ ਮਾਨਸੀ ਜਿੰਨੀ ਦੇਖਣ ਵਿੱਚ ਖੂਬਸੂਰਤ ਸੀ, ਓਨੀ ਹੀ ਸੁਭਾਅ ਦੀ ਵੀ ਚੰਗੀ ਸੀ। ਅਗਲੀ ਸਵੇਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮਾਨਸੀ ਕਮਰੇ ਦੇ ਵਿੱਚ ਨਹੀਂ ਸੀ। ਜਦੋਂ ਮੈਂ ਤਿਆਰ ਹੋ ਕੇ ਕਮਰੇ ਤੋਂ ਬਾਹਰ ਨਿਕਲਿਆ ਤਾਂ ਉਹ ਨਵੀਂ ਫੈਂਸੀ ਸਾੜੀ ਪਾ ਕੇ ਸਜੀ ਹੋਈ ਬੈਠੀ ਸੀ ਅਤੇ ਉਹ ਬੱਚੀ ਉਸ ਦੀ ਗੋਦ ਦੇ ਵਿੱਚ ਸੀ।
ਅਤੇ ਉਸ ਨੂੰ ਦੁੱਧ ਪਿਲਾ ਰਹੀ ਸੀ। ਕੁਝ ਹੀ ਦਿਨਾਂ ਦੇ ਵਿੱਚ ਉਸ ਬੱਚੀ ਦੀ ਪੂਰੀ ਜ਼ਿੰਮੇਵਾਰੀ ਉਸ ਨੇ ਬਿਨਾਂ ਕਿਸੇ ਦੇ ਕਹੇ ਆਪਣੇ ਆਪ ਹੀ ਸੰਭਾਲ ਲਈ ਸੀ ਅਤੇ ਘਰ ਨੂੰ ਵੀ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਸੀ। ਮੇਰੀ ਮਾਂ ਤਾਂ ਮਾਨਸੀ ਜਿਹੀ ਬਹੂ ਪਾ ਕੇ ਨਿਹਾਲ ਹੋ ਚੁੱਕੀ ਸੀ। ਹਰ ਸਮੇਂ ਆਪਣੇ ਬਹੂ ਦੇ ਗੁਣਗਾਨ ਕਰਦੀ ਰਹਿੰਦੀ ਸੀ। ਸੱਚਮੁੱਚ ਹੀ ਬਹੁਤ ਹੀ ਚੰਗੀ ਬਹੂ ਸਾਬਤ ਹੋਈ ਸੀ ਅਤੇ ਨਾਲ ਹੀ ਉਹ ਇੱਕ ਬਹੁਤ ਹੀ ਚੰਗੀ ਪਤਨੀ ਵੀ। ਪਰ ਐਸ਼ਾ ਦੇ ਮਾਮਲੇ ਦੇ ਵਿੱਚ ਉਹ ਕਦੇ ਵੀ ਲਾਪਰਵਾਹੀ ਨਹੀਂ ਕਰਦੀ ਸੀ। ਇਸ ਕਰਕੇ ਮੈਨੂੰ ਖੁਸ਼ ਹੋਣ ਦੀ ਬਜਾਏ ਹੈਰਾਨੀ ਹੋ ਰਹੀ ਸੀ ਕਿ ਇਹ ਦਿਨ ਤਾਂ ਪਤੀ ਪਤਨੀ ਇੱਕ ਦੂਜੇ ਦੀ ਸੰਗਤ ਦੇ ਵਿੱਚ ਗੁਜ਼ਾਰਦੇ ਹੁੰਦੇ ਹਨ ਅਤੇ ਉਹ ਉਸ ਬੱਚੀ ਦੇ ਵਿੱਚ ਹੀ ਉਲਝੀ ਰਹਿੰਦੀ ਸੀ। ਪਰ ਮੈਂ ਆਪਣੇ ਮੂੰਹ ਤੋਂ ਕੁਝ ਨਹੀਂ ਕਿਹਾ। ਮੈਨੂੰ ਹੈਰਾਨੀ ਤਾਂ ਉਸ ਸਮੇਂ ਹੋਈ ਜਦੋਂ ਵਿਆਹ ਦੇ ਪੰਦਰਾਂ ਦਿਨ ਬਾਅਦ ਹੀ ਮਾਨਸੀ ਉਸ ਬੱਚੀ ਨੂੰ ਆਪਣੇ ਕਮਰੇ ਦੇ ਵਿੱਚ ਸਮਾਉਣ ਲੱਗੀ। ਮੈਨੂੰ ਕਹਿਣ ਲੱਗੀ ਕਿ ਮੰਮੀ ਜੀ ਬਿਮਾਰ ਰਹਿੰਦੀ ਹੈ ਅਤੇ ਐਸ਼ਾ ਰਾਤ ਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਜੋ ਵਜ੍ਹਾ ਮਾਨਸੀ ਨੇ ਮੈਨੂੰ ਦੱਸੀ, ਉਹ ਸੁਣ ਕੇ ਮੈਂ ਚੁੱਪ ਹੋ ਗਿਆ ਸੀ। ਉਹ ਐਸ਼ਾ ਨੂੰ ਇਸ ਤਰ੍ਹਾਂ ਸੰਭਾਲਦੀ ਸੀ ਜਿਵੇਂ ਉਸ ਦੀ ਸਕੀ ਮਾਂ ਹੋਵੇ। ਅਤੇ ਹੋਸ਼ ਤਾਂ ਮੇਰੇ ਉਸ ਸਮੇਂ ਉੱਡੇ ਜਦੋਂ ਮੈਂ ਇੱਕ ਵਾਰ ਅਲਮਾਰੀ ਚੋਂ ਆਪਣੇ ਕੱਪੜੇ ਕੱਢ ਰਿਹਾ ਸੀ ਤਾਂ ਮੇਰੇ ਹੱਥ ਮਾਨਸੀ ਦੀ ਇੱਕ ਡਾਇਰੀ ਲੱਗ ਗਈ, ਜਿਸ ਦੇ ਵਿੱਚ ਕੋਈ ਸ਼ੇਅਰ ਅਤੇ ਕਵਿਤਾਵਾਂ ਲਿਖੀਆਂ ਹੋਈਆਂ ਸਨ। ਉਸ ਦੀ ਲਿਖਾਵਟ ਦੇਖ ਕੇ ਮੈਂ ਹੈਰਾਨ ਰਹਿ ਗਿਆ ਸੀ, ਕਿਉਂਕਿ ਉਸ ਦੀ ਲਿਖਾਈ ਬਿਲਕੁਲ ਉਸ ਖੱਤ ਦੀ ਲਿਖਾਈ ਦੇ ਨਾਲ ਮਿਲਦੀ ਸੀ। ਮੈਂ ਜਲਦੀ ਨਾਲ ਆਪਣਾ ਕਪਬੋਰਡ ਖੋਲ੍ਹਿਆ ਅਤੇ ਉਹ ਖੱਤ ਕੱਢਿਆ, ਲਿਖਾਈ ਮਿਲਾਉਣ ਲੱਗਿਆ। ਜਿਵੇਂ ਜਿਵੇਂ ਮੈਂ ਸ਼ਬਦਾਂ ਨੂੰ ਦੇਖ ਰਿਹਾ ਸੀ, ਮੇਰੇ ਦਿਲ ਦੀ ਧੜਕਣ ਵਧਣ ਲੱਗੀ ਸੀ। ਇਸ ਦਾ ਮਤਲਬ ਇਹ ਸੀ ਕਿ ਉਹ ਖੱਤ ਮਾਨਸੀ ਮੈਨੂੰ ਲਿਖਦੀ ਸੀ, ਕਿ ਮਾਨਸੀ ਮੈਨੂੰ ਪਹਿਲਾਂ ਤੋਂ ਜਾਣਦੀ ਸੀ ਅਤੇ ਉਹ ਬੱਚੇ। ਅਤੇ ਉਸ ਤੋਂ ਬਾਅਦ ਜੋ ਗੱਲ ਮੇਰੇ ਦਿਮਾਗ ਵਿੱਚ ਆਈ, ਮੇਰੇ ਸਿਰ ਤੇ ਅਸਮਾਨ ਟੁੱਟ ਗਿਆ ਸੀ। ਦਿਲ ਦੇ ਵਿੱਚ ਅਜੀਬ ਜਿਹਾ ਡਰ ਆਉਣ ਲੱਗਿਆ ਸੀ। ਮੇਰਾ ਦਿਲ ਅਚਾਨਕ ਜੇ ਘਬਰਾਉਣ ਲੱਗਿਆ ਸੀ। ਐਸ਼ਾ ਦੇ ਨਾਲ ਮਾਨਸੀ ਦਾ ਪਿਆਰ ਦੇਖ ਕੇ ਲੱਗਦਾ ਸੀ ਜਿਵੇਂ ਉਹ ਉਸ ਦੀ ਆਪਣੀ ਬੇਟੀ ਹੋਵੇ। ਇਹ ਸੋਚ ਕੇ ਮੇਰਾ ਸਿਰ ਦਰਦ ਕਰਨ ਲੱਗਿਆ ਸੀ। ਮੇਰੇ ਦਿਲ ਦੇ ਵਿੱਚ ਅਜੀਬ ਜਿਹੀਆਂ ਉਲਝਣ ਸੀ। ਕੌਣ ਸੀ ਮਾਨਸੀ ਅਤੇ ਐਸ਼ਾ ਦਾ ਉਸ ਦੇ ਨਾਲ ਕੀ ਰਿਸ਼ਤਾ ਸੀ? ਜੇਕਰ ਉਹ ਸੱਚਮੁੱਚ ਮਾਨਸੀ ਦੀ ਬੇਟੀ ਸੀ ਤਾਂ ਉਸਨੇ ਮੈਨੂੰ ਕਿਉਂ ਦਿੱਤੀ? ਕਿ ਉਸ ਦਾ ਕਿਸੇ ਦੇ ਨਾਲ ਚੱਕਰ ਸੀ ਤੇ ਐਸ਼ਾ ਉਸ ਦੀ ਨਜਾਇਜ਼ ਔਲਾਦ ਸੀ, ਜਿਸ ਨੂੰ ਉਸ ਨੇ ਮੇਰੇ ਸਿਰ ਥੋਪ ਦਿੱਤਾ ਸੀ। ਇਸ ਸੋਚ ਨੇ ਤਾਂ ਮੇਰਾ ਸੁੱਖ ਚੈਨ ਖੋਹ ਲਿਆ ਸੀ। ਮੈਨੂੰ ਸਾਹ ਲੈਂਦੇ ਹੋਏ ਵੀ ਘੁਟਨ ਮਹਿਸੂਸ ਹੋਣ ਲੱਗੀ ਸੀ। ਮੇਰੇ ਅੱਖਾਂ ਦੇ ਵਿੱਚੋਂ ਹੰਝੂ ਡਿੱਗਣ ਲੱਗੇ ਸਨ। ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ ਗਿਆ ਸੀ, ਪਰ ਇੱਕ ਲਿਖਾਈ ਦੇ ਨਾਲ ਇਹ ਗੱਲ ਸਾਬਤ ਨਹੀਂ ਹੋ ਸਕਦੀ ਸੀ ਕਿ ਐਸ਼ਾ ਮਾਨਸੀ ਦੀ ਆਪਣੀ ਬੱਚੀ ਹੈ। ਕਦੇ-ਕਦੇ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਲੋਕਾਂ ਦੀ ਲਿਖਾਈ ਆਪਸ ਦੇ ਵਿੱਚ ਮੈਚ ਹੋ ਜਾਂਦੀ ਹੈ। ਸ਼ਾਇਦ ਮੈਂ ਆਪਣੇ ਆਪ ਨੂੰ ਝੂਠੀਆਂ ਤਸੱਲੀਆਂ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰਾ ਦਿਲ ਟੁੱਟ ਗਿਆ ਸੀ ਅਤੇ ਮੈਂ ਹੁਣ ਚੁੱਪਚਾਪ ਰਹਿਣ ਲੱਗਿਆ ਸੀ। ਹਾਲਾਂਕਿ ਮਾਨਸੀ ਮੇਰਾ ਬਹੁਤ ਖਿਆਲ ਰੱਖਦੀ ਸੀ, ਪਰ ਜਦੋਂ ਵੀ ਮੈਂ ਉਸ ਨੂੰ ਐਸ਼ਾ ਦੇ ਨਾਲ ਪਿਆਰ ਕਰਦੇ ਦੇਖਦਾ ਤਾਂ ਪਤਾ ਨਹੀਂ ਕਿਉਂ ਮੈਨੂੰ ਇੱਕ ਜਲਨ ਜਿਹੀ ਮਹਿਸੂਸ ਹੋਣ ਲੱਗਦੀ।
ਅਜੀਬ ਜਿਹੇ ਖਿਆਲ ਮਨ ਦੇ ਵਿੱਚ ਆਉਣ ਲੱਗਦੇ। ਇੱਕ ਵਾਰ ਆਪਣੇ ਦਿਲ ਦੀ ਤਸੱਲੀ ਲਈ ਮੈਂ ਮਾਨਸੀ ਨੂੰ ਕਿਹਾ, ਇਹ ਬੱਚੀ ਆਪਣੀ ਸਕੀ ਨਹੀਂ ਹੈ। ਅੱਜ ਨਹੀਂ ਤਾਂ ਕੱਲ੍ਹ ਜਦੋਂ ਸਾਡੇ ਆਪਣੇ ਬੱਚੇ ਹੋਣਗੇ ਤਾਂ ਐਸ਼ਾ ਨੂੰ ਉਹ ਪਿਆਰ ਨਹੀਂ ਦੇ ਸਕਾਂਗੇ ਜੋ ਇਸ ਨੂੰ ਹੁਣ ਦੇ ਰਹੇ ਹਾਂ। ਇਸ ਕਰਕੇ ਮੈਂ ਸੋਚ ਰਿਹਾ ਹਾਂ ਕਿ ਐਸ਼ਾ ਨੂੰ ਕਿਸੇ ਬੇਔਲਾਦ ਮਾਪਿਆਂ ਨੂੰ ਦੇ ਦੇਵਾਂ। ਮੇਰੀ ਗੱਲ ਸੁਣ ਕੇ ਮਾਨਸੀ ਦਾ ਰੰਗ ਉੱਡ ਗਿਆ ਸੀ। ਮੇਰੇ ਅੰਦਰ ਦੇ ਸ਼ੱਕ ਉੱਤੇ ਮੋਹਰ ਲੱਗ ਗਈ ਸੀ। ਮਾਨਸੀ ਦੀ ਉੱਡੀ ਹੋਈ ਰੰਗਤ ਦੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਕਹਿਣ ਲੱਗੀ, ਰਿਆਨ, ਐਸ਼ਾ ਮੇਰੀ ਹੀ ਬੇਟੀ ਦੀ ਤਰ੍ਹਾਂ ਹੈ। ਮੈਂ ਕਦੇ ਵੀ ਆਪਣੇ ਬੱਚਿਆਂ ਤੇ ਐਸ਼ਾ ਦੇ ਵਿੱਚ ਫਰਕ ਨਹੀਂ ਕਰਾਂਗੀ। ਇਹ ਸੁਣ ਕੇ ਤਾਂ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ, ਪਰ ਮੇਰੇ ਲਈ ਅਜੇ ਇੱਕ ਹੋਰ ਵੀ ਖੁਲਾਸਾ ਬਾਕੀ ਸੀ, ਜਿਸ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਕੱਢ ਦਿੱਤੀ ਸੀ। ਇੱਕ ਵਾਰ ਜਦੋਂ ਮੈਂ ਆਪਣੀ ਅਲਮਾਰੀ ਖੋਲ੍ਹ ਕੇ ਆਪਣੇ ਆਫਿਸ ਦੀ ਇੱਕ ਫਾਈਲ ਰੱਖਣ ਲੱਗਿਆ ਤਾਂ ਉੱਥੇ ਇੱਕ ਤਸਵੀਰ ਦੇਖ ਕੇ ਮੈਨੂੰ ਪੂਰਾ ਕਮਰਾ ਘੁੰਮਦਾ ਹੋਇਆ ਮਹਿਸੂਸ ਹੋਣ ਲੱਗਿਆ ਸੀ। ਮੈਨੂੰ ਪੂਰੀ ਤਰ੍ਹਾਂ ਨਾਲ ਚੱਕਰ ਆਉਣ ਲੱਗੇ ਸਨ। ਮੈਂ ਆਪਣਾ ਸਿਰ ਫੜਿਆ ਤੇ ਬੈੱਡ ਤੇ ਡਿੱਗ ਪਿਆ ਸੀ। ਜਦੋਂ ਮੇਰੇ ਪਾਪਾ ਦੀ ਮੌਤ ਹੋਈ ਤਾਂ ਉਸ ਸਮੇਂ ਮੈਂ ਕਾਲਜ ਦੇ ਵਿੱਚ ਪੜ੍ਹਦਾ ਸੀ। ਉਸ ਸਮੇਂ ਮੇਰੀ ਭੈਣ ਦਾ ਵਿਆਹ ਹੋ ਗਿਆ ਸੀ ਅਤੇ ਵਿਆਹ ਤੋਂ ਬਾਅਦ ਉਹ ਕੈਨੇਡਾ ਚਲੀ ਗਈ ਸੀ। ਅਸੀਂ ਦੋ ਭਰਾ ਸੀ ਅਤੇ ਮੇਰੇ ਵੱਡੇ ਭਰਾ ਨੇ ਹੀ ਮੈਨੂੰ ਸੰਭਾਲਿਆ ਸੀ। ਮੇਰੀ ਮਾਂ ਦੀ ਤਾਂ ਹਾਲਤ ਖਰਾਬ ਹੋ ਗਈ ਸੀ ਅਤੇ ਮੇਰਾ ਭਰਾ ਹੀ ਸੀ ਜਿਨ੍ਹਾਂ ਨੇ ਸਾਨੂੰ ਸਹਾਰਾ ਦਿੱਤਾ ਸੀ। ਪੂਰਾ ਇੱਕ ਸਾਲ ਲੱਗ ਗਿਆ ਸੀ ਮੇਰੀ ਮਾਂ ਨੂੰ ਠੀਕ ਹੋਣ ਦੇ ਵਿੱਚ। ਸਾਰਾ ਖਰਚਾ ਕੁਨਾਲ ਭਰਾ ਹੀ ਚੱਕਦਾ ਸੀ। ਮਾਂ ਦੀ ਇੱਛਾ ਸੀ ਕਿ ਉਹ ਕੁਨਾਲ ਭਰਾ ਦੇ ਲਈ ਆਪਣੀ ਸਹੇਲੀ ਦੀ ਬੇਟੀ ਨੂੰ ਬਹੂ ਬਣਾ ਕੇ ਲੈ ਆਵੇ, ਪਰ ਕੁਨਾਲ ਭਰਾ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਕਹਿਣ ਲੱਗੇ ਕਿ ਮੈਂ ਜਿਸ ਆਫਿਸ ਦੇ ਵਿੱਚ ਕੰਮ ਕਰਦਾ ਹਾਂ, ਮੈਨੂੰ ਉੱਥੇ ਹੀ ਇੱਕ ਕੁੜੀ ਪਸੰਦ ਹੈ ਅਤੇ ਮੈਂ ਉਸ ਦੇ ਨਾਲ ਹੀ ਵਿਆਹ ਕਰਨਾ ਚਾਹੁੰਦਾ ਹਾਂ। ਪਰ ਮਾਂ ਆਪਣੀ ਜਿੱਦ ਉੱਤੇ ਅੜੀ ਰਹੀ। ਨਤੀਜਾ ਇਹ ਨਿਕਲਿਆ ਕਿ ਭਰਾ ਨੂੰ ਹਾਰ ਮੰਨਣੀ ਪਈ ਅਤੇ ਇਸ ਤਰ੍ਹਾਂ ਮਾਂ ਦੀ ਦੱਸੀ ਹੋਈ ਕੁੜੀ ਦੇ ਨਾਲ ਭਰਾ ਦੀ ਮੰਗਣੀ ਹੋ ਗਈ। ਪਰ ਮੰਗਣੀ ਤੋਂ ਬਾਅਦ ਭਰਾ ਚੁੱਪ-ਚੁੱਪ ਰਹਿਣ ਲੱਗਿਆ ਸੀ। ਉਸ ਤੋਂ ਬਾਅਦ ਉਹ ਆਫਿਸ ਦੇ ਕੰਮ ਦੇ ਲਈ ਅਕਸਰ ਦੂਜੇ ਸ਼ਹਿਰਾਂ ਦੇ ਵਿੱਚ ਵੀ ਜਾਣ ਲੱਗੇ ਸਨ। ਇੱਕ ਵਾਰ ਉਹ ਆਫਿਸ ਦੇ ਕੰਮ ਦੇ ਵਿੱਚ ਹੀ ਸ਼ਹਿਰ ਜਾ ਰਹੇ ਸਨ ਕਿ ਰਸਤੇ ਵਿੱਚ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸਾਡੇ ਲਈ ਇਹ ਖ਼ਬਰ ਬਹੁਤ ਹੀ ਬੁਰੀ ਸੀ। ਮੇਰੀ ਮਾਤਾ ਤਿੰਨ ਦਿਨ ਤੱਕ ਬੇਹੋਸ਼ ਰਹੀ ਸੀ ਅਤੇ ਸਮਾਂ ਲੰਘਣ ਦੇ ਨਾਲ-ਨਾਲ ਸਭ ਕੁਝ ਠੀਕ ਹੋ ਗਿਆ ਸੀ। ਮੈਨੂੰ ਭਰਾ ਦੀ ਥਾਂ ਤੇ ਨੌਕਰੀ ਵੀ ਮਿਲ ਗਈ ਸੀ। ਇਸ ਹਾਦਸੇ ਨੂੰ ਅਜੇ ਛੇ ਮਹੀਨੇ ਹੀ ਗੁਜ਼ਰੇ ਸਨ ਕਿ ਇਹ ਖਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ ਅਤੇ ਹੁਣ ਭਰਾ ਦੀ ਤਸਵੀਰ ਮਾਨਸੀ ਦੇ ਕੋਲ ਭਲਾ ਕਿਸ ਤਰ੍ਹਾਂ ਸੀ? ਮੈਂ ਤਾਂ ਭਰਾ ਦੀਆਂ ਸਾਰੀਆਂ ਤਸਵੀਰਾਂ ਆਪਣੇ ਲਾਕਰ ਦੇ ਵਿੱਚ ਰੱਖੀਆਂ ਹੋਈਆਂ ਸਨ ਅਤੇ ਜਿਹੜੀ ਤਸਵੀਰ ਮਾਨਸੀ ਦੇ ਲਾਕਰ ਦੇ ਵਿੱਚੋਂ ਨਿਕਲੀ ਸੀ, ਇਸ ਤਰ੍ਹਾਂ ਦੀ ਕੋਈ ਵੀ ਤਸਵੀਰ ਪਹਿਲਾਂ ਸਾਡੇ ਕੋਲੇ ਮੌਜੂਦ ਨਹੀਂ ਸੀ। ਹੁਣ ਤਾਂ ਮੈਨੂੰ ਇੱਕ ਪਲ ਦੇ ਲਈ ਵੀ ਚੈਨ ਨਹੀਂ ਮਿਲ ਰਿਹਾ ਸੀ ਅਤੇ ਜਿਵੇਂ ਹੀ ਮਾਨਸੀ ਕਮਰੇ ਦੇ ਵਿੱਚ ਆਈ, ਮੇਰੇ ਹੱਥ ਦੇ ਵਿੱਚ ਕੁਨਾਲ ਭਰਾ ਦੀ ਤਸਵੀਰ ਦੇਖ ਕੇ ਬਹੁਤ ਬੁਰੀ ਤਰ੍ਹਾਂ ਨਾਲ ਘਬਰਾ ਗਈ।
ਅਤੇ ਮੈਂ ਉਸ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ ਅਤੇ ਉਹ ਤਸਵੀਰ ਉਸ ਦੇ ਮੂੰਹ ਦੇ ਉੱਤੇ ਮਾਰੀ। ਮੈਂ ਉਸ ਨੂੰ ਕਿਹਾ ਕਿ ਹੁਣ ਤੁਹਾਡਾ ਡਰਾਮਾ ਬਹੁਤ ਹੋ ਚੁੱਕਿਆ, ਸਹੀ ਸਹੀ ਦੱਸੋ ਤੁਸੀਂ ਕੌਣ ਹੋ ਅਤੇ ਤੁਸੀਂ ਮੈਨੂੰ ਪਹਿਲਾਂ ਤੋਂ ਹੀ ਖੱਤ ਕਿਉਂ ਲਿਖਦੇ ਸੀ ਅਤੇ ਉਸ ਤੋਂ ਬਾਅਦ ਆਪਣੀ ਨਜਾਇਜ਼ ਬੱਚੀ ਵੀ ਮੇਰੇ ਕੋਲ ਛੱਡ ਦਿੱਤੀ ਅਤੇ ਹੁਣ ਇਹ ਤਸਵੀਰ, ਮੇਰੇ ਭਰਾ ਨਾਲ ਤੁਹਾਡਾ ਕੀ ਸੰਬੰਧ ਹੈ? ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ ਸੀ ਅਤੇ ਮੇਰੇ ਸਾਹਮਣੇ ਹੱਥ ਜੋੜ ਦਿੱਤੇ ਅਤੇ ਕਹਿਣ ਲੱਗੀ, ਮੇਰੀ ਭੈਣ ਰੀਆ ਕੁਨਾਲ ਦੇ ਆਫਿਸ ਦੇ ਵਿੱਚ ਕੰਮ ਕਰਦੀ ਸੀ। ਕੁਨਾਲ ਅਤੇ ਰੀਆ ਦੀਦੀ ਆਪਸ ਦੇ ਵਿੱਚ ਪਿਆਰ ਕਰਨ ਲੱਗੇ ਸਨ, ਪਰ ਜਦੋਂ ਤੁਹਾਡੀ ਮਾਂ ਰਾਜ਼ੀ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਨੂੰ ਦੱਸੇ ਬਿਨਾਂ ਹੀ ਵਿਆਹ ਕਰ ਲਿਆ। ਸਾਡੇ ਘਰ ਦੇ ਵਿੱਚ ਸਾਰਿਆਂ ਨੂੰ ਇਹ ਗੱਲ ਪਤਾ ਸੀ। ਕੁਨਾਲ ਦੂਜੇ ਸ਼ਹਿਰ ਦੇ ਵਿੱਚ ਜਾਣ ਦੇ ਬਹਾਨੇ ਰੀਆ ਦੀਦੀ ਦੇ ਨਾਲ ਦੂਸਰੇ ਸ਼ਹਿਰ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸਨ। ਰੀਆ ਦੀਦੀ ਨੇ ਇਹ ਗੱਲ ਆਫਿਸ ਦੇ ਵਿੱਚ ਵੀ ਨਹੀਂ ਦੱਸੀ ਸੀ। ਉਹ ਜਿਸ ਆਫਿਸ ਦੇ ਵਿੱਚ ਕੰਮ ਕਰਦੀ ਸੀ, ਉਸ ਆਫਿਸ ਦੇ ਵਿੱਚ ਕੁਨਾਲ ਜੀਜੂ ਵੀ ਕੰਮ ਕਰਦੇ ਸਨ ਅਤੇ ਜਿਸ ਮੀਟਿੰਗ ਦੇ ਲਈ ਕੁਨਾਲ ਜੀਜੂ ਜੈਪੁਰ ਗਏ ਸਨ ਤਾਂ ਰੀਆ ਦੀਦੀ ਵੀ ਉਹਨਾਂ ਦੇ ਨਾਲ ਸੀ। ਕੁਨਾਲ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਸੀ ਅਤੇ ਰੀਆ ਦੀਦੀ ਬੇਹੋਸ਼ ਹੋ ਗਏ ਸਨ। ਦੀਦੀ ਨੂੰ ਵੀ ਬਹੁਤ ਸਾਰੀਆਂ ਸੱਟਾਂ ਲੱਗੀਆਂ ਸਨ ਅਤੇ ਉਹ ਹੋਸ਼ ਦੇ ਵਿੱਚ ਨਹੀਂ ਆਈ ਸੀ। ਇਹ ਦੁੱਖ ਉਹਨਾਂ ਲਈ ਬਹੁਤ ਵੱਡਾ ਸੀ। ਕੁਝ ਹੀ ਦਿਨ ਲੰਘੇ ਸਨ ਤਾਂ ਪਤਾ ਲੱਗ ਗਿਆ ਕਿ ਉਹ ਗਰਭਵਤੀ ਹੈ, ਪਰ ਹਰ ਵਕਤ ਉਹ ਹੁਣ ਚੁੱਪ-ਚੁੱਪ ਰਹਿਣ ਲੱਗੀ ਸੀ। ਤੁਹਾਡੇ ਭਰਾ ਨੂੰ ਯਾਦ ਕਰਕੇ ਰੋਂਦੀ ਰਹਿੰਦੀ ਸੀ। ਉਹ ਆਫਿਸ ਤਾਂ ਜਾਂਦੀ ਸੀ, ਪਰ ਉਹ ਚੁੱਪ-ਚੁੱਪ ਰਹਿੰਦੀ ਸੀ। ਫਿਰ ਇੱਕ ਦਿਨ ਉਹ ਕਹਿਣ ਲੱਗੀ ਕਿ ਮਾਨਸੀ, ਮੇਰੀ ਆਖਰੀ ਇੱਛਾ ਹੈ ਕਿ ਮੇਰਾ ਬੱਚਾ ਆਪਣੇ ਅਸਲ ਖਾਨਦਾਨ ਦੇ ਵਿੱਚ ਰਵੇ ਅਤੇ ਇਸੇ ਕਰਕੇ ਹੀ ਮੈਂ ਤੁਹਾਨੂੰ ਖੱਤ ਲਿਖਦੀ ਸੀ। ਪੈਸੇ ਵੀ ਮੈਂ ਹੀ ਤੁਹਾਨੂੰ ਭੇਜੇ ਸਨ ਅਤੇ ਤੁਹਾਡੇ ਪ੍ਰਮੋਸ਼ਨ ਦੀ ਖਬਰ ਮੇਰੀ ਭੈਣ ਨੂੰ ਆਪਣੇ ਬੌਸ ਦੇ ਮੂੰਹੋਂ ਪਤਾ ਲੱਗ ਗਈ ਸੀ। ਇਸ ਕਰਕੇ ਉਹ ਖਬਰ ਇੱਕ ਦਿਨ ਪਹਿਲਾਂ ਹੀ ਮੈਂ ਤੁਹਾਨੂੰ ਪਹੁੰਚਾ ਦਿੱਤੀ ਅਤੇ ਆਪਣੇ ਸਿਰ ਦਰਦ ਦੀ ਗੱਲ ਤੁਸੀਂ ਮੇਰੀ ਭੈਣ ਦੇ ਨਾਲ ਆਪਣੇ ਕਲੀਗ ਦੇ ਤੌਰ ਤੇ ਕੀਤੀ ਸੀ। ਇਸ ਕਰਕੇ ਮੈਂ ਬੁਖਾਰ ਦਾ ਕਹਿ ਦਿੱਤਾ, ਕਿਉਂਕਿ ਰੀਆ ਤੁਹਾਡੇ ਥੱਕੇ ਹੋਏ ਚਿਹਰੇ ਤੋਂ ਅੰਦਾਜ਼ਾ ਲਗਾ ਚੁੱਕੀ ਸੀ ਕਿ ਤੁਹਾਨੂੰ ਬੁਖਾਰ ਹੋਣ ਵਾਲਾ ਹੈ। ਮਾਨਸੀ ਦੀ ਗੱਲ ਸੁਣ ਕੇ ਮੈਂ ਆਪਣੀ ਉਹ ਕਲੀਗ ਯਾਦ ਆਈ ਜੋ ਪ੍ਰੈਗਨੈਂਟ ਸੀ ਅਤੇ ਕੁਝ ਹੀ ਮਹੀਨੇ ਪਹਿਲਾਂ ਇੱਕ ਬੱਚੇ ਨੂੰ ਜਨਮ ਦਿੰਦੇ ਹੋਏ ਮਰ ਗਈ ਸੀ। ਰੀਆ ਦੀ ਮੌਤ ਤੇ ਪੂਰੇ ਆਫਿਸ ਨੂੰ ਬਹੁਤ ਦੁੱਖ ਹੋਇਆ ਸੀ। ਮਾਨਸੀ ਨੇ ਆਪਣੀ ਗੱਲ ਜਾਰੀ ਰੱਖੀ ਕਿ ਮੇਰਾ ਰਿਸ਼ਤਾ ਤੁਹਾਡੇ ਲਈ ਪਲਾਨ ਦੇ ਅਨੁਸਾਰ ਹੀ ਭੇਜਿਆ ਗਿਆ ਸੀ ਅਤੇ ਕਿਸਮਤ ਦੀ ਗੱਲ ਇਹ ਸੀ ਕਿ ਤੁਸੀਂ ਸਵੀਕਾਰ ਵੀ ਕਰ ਲਿਆ। ਰੀਆ ਦੀਦੀ ਨੇ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ ਸੀ ਅਤੇ ਉਹ ਇਸ ਦੁਨੀਆ ਤੋਂ ਚਲੀ ਗਈ। ਇੱਕ ਮਹੀਨੇ ਤੋਂ ਐਸ਼ਾ ਨੂੰ ਮੈਂ ਹੀ ਸੰਭਾਲਿਆ ਸੀ। ਇਸ ਤੋਂ ਬਾਅਦ ਤੁਹਾਡੇ ਖਾਨਦਾਨ ਦੇ ਵਾਰਿਸ ਨੂੰ ਤੁਹਾਡੇ ਹਵਾਲੇ ਕਰ ਦਿੱਤਾ। ਰਿਆਨ, ਤੁਸੀਂ ਇਸ ਗੱਲ ਨੂੰ ਆਪਣੀ ਮਾਂ ਦੇ ਕੋਲ ਨਾ ਕਿਹੋ ਕਿ ਪਤਾ ਉਹਨਾਂ ਦੇ ਮਨ ਦੇ ਵਿੱਚ ਸਾਡੇ ਭਰਾ ਦੇ ਲਈ ਇੱਜ਼ਤ ਘੱਟ ਨਾ ਜਾਵੇ। ਅਸੀਂ ਐਸ਼ਾ ਨੂੰ ਆਪਣੀ ਬੇਟੀ ਸਮਝ ਕੇ ਪਾਲਾਂਗੇ। ਇਹ ਤੁਹਾਡੇ ਭਰਾ ਤੇ ਮੇਰੀ ਭੈਣ ਦੀ ਨਿਸ਼ਾਨੀ ਹੈ। ਮਾਨਸੀ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ ਸਨ। ਮੈਨੂੰ ਭਲਾ ਕੀ ਇਤਰਾਜ਼ ਹੋ ਸਕਦਾ ਸੀ? ਉਹ ਮੇਰਾ ਆਪਣਾ ਖੂਨ ਸੀ ਅਤੇ ਮੇਰੇ ਭਰਾ ਦੀ ਆਪਣੀ ਸਕੀ ਔਲਾਦ ਸੀ। ਮੈਂ ਐਸ਼ਾ ਨੂੰ ਆਪਣੀ ਗੋਦੀ ਵਿੱਚ ਚੱਕ ਲਿਆ ਤੇ ਉਸ ਨੂੰ ਪਿਆਰ ਦੇ ਨਾਲ ਚੁੰਮਣ ਲੱਗਿਆ। ਉਹ ਮੇਰਾ ਆਪਣਾ ਹੀ ਖੂਨ ਸੀ, ਇਸ ਕਰਕੇ ਹੀ ਉਹ ਮੈਨੂੰ ਆਪਣੀ ਲੱਗਦੀ ਸੀ। ਮੇਰੀ ਇਹ ਖੁਸ਼ੀ ਦੇਖ ਕੇ ਮਾਨਸੀ ਦੀਆਂ ਅੱਖਾਂ ਦੇ ਵਿੱਚ ਵੀ ਖੁਸ਼ੀ ਦੇ ਹੰਝੂ ਝਲਕ ਗਏ ਸਨ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।